ਸੋ ਦੋਸਤੋ, POSU-NAMA ਚੈਨਲ ਦੀ ਟੀਮ ਪਹੁੰਚ ਚੁੱਕੀ ਹੈ ਜੀ ਇਤਿਹਾਸਿਕ ਗੁਰੂ ਘਰ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ ਜੀ ਦੇ ਦਰਬਾਰ ਦੇ ਵਿੱਚ। ਔਰ ਦੋਸਤੋ, ਇਹ ਉਹ ਸਥਾਨ ਹੈ ਜਿੱਥੇ 7, 8 ਤੇ 9 ਮਾਰਚ ਨੂੰ ਜਿਹੜਾ ਸ਼ਹੀਦੀ ਸਮਾਗਮ ਹੈ 272ਵਾਂ, ਉਹ ਇਸੇ ਸਥਾਨ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਔਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇਸ਼ਾਂ ਵਿਦੇਸ਼ਾਂ ਚੋਂ ਔਰ ਆਲੇ ਦੁਆਲੇ ਸਟੇਟਸ ਤੋਂ, ਜਿੱਥੋਂ ਜਿੱਥੋਂ ਵੀ ਲੋਕ ਸੰਗਤਾਂ ਇਸ ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਨੇ, ਇਸ ਗੁਰੂ ਘਰ ਵਿੱਚ ਆਉਂਦੀਆਂ ਨੇ ਔਰ ਬੜੇ ਪਿਆਰ ਤੇ ਬੜੇ ਸ਼ਰਧਾ ਦੇ ਨਾਲ ਨਤਮਸਤਕ ਹੁੰਦੀਆਂ ਨੇ। ਦੋਸਤੋ, ਇਹ ਇਤਿਹਾਸਿਕ ਗੁਰੂ ਘਰ ਹੈ ਔਰ ਇਤਿਹਾਸਿਕ ਗੁਰੂ ਘਰ ਇਸ ਕਰਕੇ ਹੈ ਕਿ ਇਸੇ ਹੀ ਗੁਰੂ ਘਰ ਦੇ ਵਿੱਚ ਮੈਂ ਤੁਹਾਨੂੰ ਉਸ ਦਰਖਤ ਦੇ ਵੀ ਦਰਸ਼ਨ ਕਰਵਾਵਾਂਗਾ ਜਿਸ ਦੇ ਨਾਲ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪੁੱਠਾ ਲਟਕਾਇਆ ਗਿਆ ਔਰ ਉਹਨਾਂ ਦੀ ਜਿਹੜੀ ਚਮੜੀ ਹੈ ਉਹ ਉਤਾਰੀ ਗਈ ਹੈ। ਮੈਂ ਉਸ ਦਰਖਤ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗਾ। ਇਹ ਬਾਰਨ ਪਿੰਡ ਹੈ, ਬਾਰਨ ਪਿੰਡ ਹੈ ਔਰ ਉਸ ਵੇਲੇ ਇਸ ਪਿੰਡ ਦਾ ਨਾਮ ਮੁਗਲ ਕੁਛ ਐਸਾ ਨਾਮ ਸੀਗਾ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਤਿਹਾਸ ਜਿਹੜਾ ਹੈ ਉਸ ਤਰ੍ਹਾਂ ਪੂਰਾ ਨਹੀਂ ਪਹੁੰਚ ਸਕਿਆ। ਔਰ ਉਹਦਾ ਵੀ ਕਾਰਨ ਇੱਕ ਹੈ ਕਿ ਕਿਉਂ ਨਹੀਂ ਇਤਿਹਾਸ ਪੂਰਾ ਪਹੁੰਚ ਸਕਿਆ, ਉਸ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਸ਼ਹੀਦਾਂ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ, ਕੋਈ ਮਜ਼ਹਬ, ਕੁਛ ਨਹੀਂ ਹੁੰਦਾ। ਉਹ ਤਾਂ ਸਿਰਫ ਮਾਲਕ ਨੂੰ ਪਿਆਰ ਕਰਦੇ ਨੇ ਔਰ ਉਹਦੇ ਨਾਲ ਕੀਤੇ ਹੋਏ ਵਚਨ ਜਿਹੜੇ ਵਿਲਾਸ ਨੇ ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ। ਹਾਂ, ਜੇਕਰ ਕੋਈ ਜਿਵੇਂ ਮੁਗਲ ਜਿਹੜੇ ਲੋਕ ਸੀਗੇ ਉਹ ਜ਼ਬਰਦਸਤੀ ਮੁਸਲਿਮ ਬਣਾਉਂਦੇ ਸੀ, ਉਹਨਾਂ ਦੇ ਸਾਹਮਣੇ ਜਿਹੜਾ ਹੈ ਉਹ ਕਦੇ ਵੀ ਝੁਕਣ ਲਈ ਤਿਆਰ ਨਹੀਂ ਸਨ। ਸੋ ਬਾਬਾ ਜੈ ਸਿੰਘ ਜੀ ਖਲਕੱਟ, ਜਿਨ੍ਹਾਂ ਦਾ ਇਤਿਹਾਸ ਆਪਾਂ ਪੂਰੀ ਤਰ੍ਹਾਂ ਹੁਣ ਲੋਕਾਂ ਤੱਕ ਪਹੁੰਚ ਰਿਹਾ ਹੈ, ਇੱਕ ਰਵਿਦਾਸੀਆ ਸਮਾਜ ਦੇ ਵਿੱਚੋਂ ਹੋਏ ਨੇ। ਔਰ ਮੈਨੂੰ ਬੜਾ ਦੁੱਖ ਲੱਗਦਾ ਜਦੋਂ ਇਸ ਗੱਲ ਦਾ ਕਿ ਅਰਦਾਸ ਦੇ ਵਿੱਚ ਕਿਤੇ ਨਾ ਕਿਤੇ ‘ਜਿੰਨਾ ਪੁੱੱਠੀਆਂ ਖੱਲਾਂ ਲੁਹਾਈਆਂ’, ਇਹ ਸੁਣਿਆ ਕਰਦੇ ਸੀ, ਬਚਪਨ ਤੋਂ ਆਪਾਂ ਸੁਣਿਆ ਕਰਦੇ ਸੀ ਔਰ ਉਹਨਾਂ ਸਿੰਘਾਂ ਨੂੰ ਯਾਦ ਕਰਿਆ ਕਰਦੇ ਸੀ ਜਿਨ੍ਹਾਂ ਨੇ ਆਪਣੇ ਮਤਲਬ ਬਚਨ ਨਿਭਾਏ ਨੇ ਔਰ ਆਪਣਾ ਸੀਸ ਉਹਨਾਂ ਨੇ ਕਲਮ ਕਰਵਾ ਲਿਆ, ਲੇਕਿਨ ਆਪਣੇ ਬਚਨ ਤੋਂ ਬੇਮੁਖ ਨਹੀਂ ਹੋਏ। ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਵੀ ਉਹਨਾਂ ਵਿੱਚੋਂ ਇੱਕ ਸੀ ਕਿ ਇੱਕ ਤੰਬਾਕੂ ਦੀ ਪੰਡ ਜਿਹੜੀ ਚੁੱਕਣ ਵਾਸਤੇ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ ਸੀਗਾ ਕਿ ਮੈਂ ਗੁਰੂ ਜੀ ਨੂੰ ਬਚਨ ਦਿੱਤਾ ਹੋਇਆ ਹੈ ਕਿ ਮੈਂ ਕਿਸੇ ਵੀ ਨਸ਼ੇ ਵਾਲੀ ਚੀਜ਼ ਨੂੰ ਹੱਥ ਨਹੀਂ ਲਾਵਾਂਗਾ। ਹਾਲਾਂਕਿ ਉਸ ਵੇਲੇ ਦੀ ਹਕੂਮਤ ਨੇ ਬਹੁਤ ਸਾਰੇ ਲਾਲਚ ਵੀ ਦਿੱਤੇ ਗਏ, ਪਰ ਉਹਨਾਂ ਨੂੰ ਕੋਈ ਵੀ ਲਾਲਚ ਕੰਮ ਨਹੀਂ ਕੀਤਾ, ਉਹਨਾਂ ਦੇ ਉੱਪਰ ਬਹੁਤ ਸਾਰੇ ਤਸ਼ੱਦਦ ਵੀ ਦਿੱਤੇ ਗਏ। ਸੋ ਅਸੀਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ 7, 8 ਤੇ 9 ਮਾਰਚ ਨੂੰ ਇਸੇ ਸਥਾਨ ਦੇ ਉੱਪਰ ਸ਼ਹੀਦੀ ਸਮਾਗਮ ਜਿਹੜਾ ਹੈ ਉਹ ਹੋਵੇਗਾ। ਔਰ ਮੈਂ ਦੋਸਤੋ ਤੁਹਾਨੂੰ ਉਹ ਦਰਖਤ ਦਿਖਾਉਣਾ ਚਾਹੁੰਦਾ ਜਿਸ ਦਰਖਤ ਦੇ ਨਾਲ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪੁੱਠਾ ਲਟਕਾਇਆ ਗਿਆ। ਤੁਸੀਂ ਇਹ ਦੇਖੋ ਕਿ 272ਵਾਂ ਜਿਹੜਾ ਹੈ ਮਤਲਬ ਉਹਨਾਂ ਦਾ ਸ਼ਹੀਦੀ ਦਿਵਸ ਜਿਹੜਾ ਸਮਾਗਮ ਹੈ ਉਹ ਇੱਥੇ ਮਨਾਇਆ ਜਾ ਰਿਹਾ ਹੈ। ਔਰ 272 ਸਾਲ ਮਤਲਬ ਹੋ ਗਏ, ਇਹ ਦਰਖਤ ਅਜੇ ਵੀ ਉਸੇ ਤਰ੍ਹਾਂ ਹੀ ਹਰਿਆ ਭਰਿਆ ਹੈ। ਔਰ ਇਹ ਉਹੀ ਦਰਖਤ ਹੈ ਜਿਸ ਦੇ ਨਾਲ ਮਤਲਬ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪੁੱਠਾ ਲਟਕਾਇਆ ਗਿਆ ਹੈ, ਉਹਨਾਂ ਦੀ ਚਮੜੀ ਉਧੇੜੀ ਗਈ, ਪਰ ਉਹ ਆਪਣੇ ਬਚਨ ਤੋਂ ਬੇਮੁਖ ਨਹੀਂ ਹੋਏ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਜੋ ਮਰਜ਼ੀ ਜ਼ੋਰ ਲਾ ਲਓ, ਲੇਕਿਨ ਇਹ ਜਿਹੜਾ ਬੋਝਾ ਹੈ ਇਹ ਮੈਂ ਨਹੀਂ ਚੱਕਾਂਗਾ। ਇਹ ਉਹ ਦਰਖਤ ਹੈ, ਮੈਂ ਬੜਾ ਆਪਣੇ ਆਪ ਨੂੰ ਖੁਸ਼ਕਿਸਮਤ ਹੈ, ਇਸ ਸਮੇਂ ਲੱਖਾਂ ਲੋਕ ਜਿਹੜੇ ਹੈ ਉਹ POSU-NAMA ਚੈਨਲ ਨੂੰ ਵੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ। ਇਹ ਉਹੀ ਇਤਿਹਾਸਿਕ ਦਰਖਤ ਹੈ ਜਿਸ ਦਰਖਤ ਦੇ ਨਾਲ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪੁੱਠਾ ਲਟਕਾਇਆ ਗਿਆ ਔਰ ਉਹਨਾਂ ਨੇ ਸੀ ਤੱਕ ਨਹੀਂ ਕੀਤੀ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਤੁਸੀਂ ਆਪਣਾ ਜ਼ੋਰ ਲਗਾਓ, ਮੈਂ ਉਸ ਗੁਰੂ ਦੇ ਭਾਣੇ ਵਿੱਚ ਰਹਾਂਗਾ। ਲੱਖਾਂ ਲੋਕ ਇੱਥੇ ਸੰਗਤਾਂ ਆਉਂਦੀਆਂ ਨੇ, ਆਪਣੀਆਂ ਮੰਨਤਾਂ ਜਿਹੜੀਆਂ ਨੇ ਉਹ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੇ ਸਾਹਮਣੇ ਰੱਖਦੀਆਂ ਨੇ ਔਰ ਉਹਨਾਂ ਤੋਂ ਆਸ਼ੀਰਵਾਦ ਲੈਂਦੀਆਂ ਨੇ ਔਰ ਉਹਨਾਂ ਦੀਆਂ ਮੰਨਤਾਂ ਜਿਹੜੀਆਂ ਉਹ ਪੂਰੀਆਂ ਵੀ ਹੁੰਦੀਆਂ ਨੇ। ਸੋ ਇਸ ਕਰਕੇ ਦੋਸਤੋ ਇਹ ਉਹੀ ਦਰਖਤ ਹੈ। 272ਵਾਂ ਸ਼ਹੀਦੀ ਸਮਾਗਮ ਜਿਹੜਾ ਹੈ ਇਸੇ ਸਥਾਨ ਦੇ ਉੱਪਰ ਮਨਾਇਆ ਜਾ ਰਿਹਾ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਬਹੁਤ ਵੱਡੇ ਵੱਡੇ ਕੀਰਤਨੀਏ ਔਰ ਕਥਾਵਾਚਕ ਜਿਹੜੇ ਹੈ ਉਹ ਆਉਣਗੇ। ਔਰ ਤਿਲ ਸੁੱਟਣ ਨੂੰ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ, ਸੁਭਾਗੇ ਮੈਂ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਨੂੰ ਪਿਛਲੇ 2-3 ਸਾਲਾਂ ਤੋਂ ਮੈਂ ਕਵਰ ਕਰ ਰਿਹਾ ਔਰ ਮੇਰੇ ਲਈ ਬੜੀ ਖੁਸ਼ਕਿਸਮਤੀ ਹੈ ਕਿ ਮਾਲਕ ਨੇ ਮੇਰੀ ਇਹ ਸੇਵਾ ਲਗਾਈ ਹੋਈ ਹੈ। ਸੋ ਮੈਂ ਤੇ ਕੈਮਰਾਮੈਨ ਵਿਸ਼ਨੂੰ ਜੀ ਹਰ ਸਾਲ ਔਰ ਉਸ ਤੋਂ ਪਹਿਲਾਂ ਵੀ ਅਸੀਂ ਇੱਥੇ ਆਉਂਦੇ ਆ। ਇੱਥੇ ਸੱਚਮੁੱਚ 7, 8, 9 ਤਰੀਕ ਨੂੰ ਤਾਂ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਅਸੀਂ ਇੱਥੋਂ ਦੇ ਵਸਨੀਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੁਛ ਇੱਕ ਬਜ਼ੁਰਗ ਹੈ ਉਹਨਾਂ ਨਾਲ ਗੱਲ ਕਰਦੇ ਹਾਂ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਸ ਗੁਰੂ ਘਰ ਬਾਰੇ ਦੱਸਣ ਦੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕੀ ਨਾਮ ਹੈ ਖਾਲਸਾ ਜੀ ਆਪਣਾ?
ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ, ਪਹਿਲਾਂ ਤਾਂ ਗੁਰੂ ਘਰ ਦੇ ਦਰਸ਼ਨ ਹੋਏ, ਰੂਹ ਬਾਗੋ ਬਾਗ ਹੋ ਗਈ।
ਧੰਨ ਧੰਨ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਜਿਹੜੇ ਤੁਹਾਡੇ ਪੱਤਰਕਾਰਾਂ ਦੇ ਪਹਿਲੇ ਇਹਨਾਂ ਦਰਸ਼ਨ ਦੇਖ ਕੇ ਖੁਸ਼ੀ ਹੋ ਗਈ, ਫਿਰ ਸੰਗਤ ਦੇ ਵੀ ਕਿਉਂ ਨਹੀਂ ਹੋਣਗੇ?
ਹਾਏ ਹਾਏ।
ਜਦੋਂ ਆਪਣੇ ਦਰਸ਼ਨ ਖੁਸ਼ੀ ਹੋ ਗਏ, ਸੰਗਤ ਦੇ ਵੀ ਹੁੰਦੇ ਨੇ।
ਇਸ ਗੁਰੂ ਘਰ ਦੇ ਇਤਿਹਾਸ ਬਾਰੇ ਦੱਸੋ, ਬਾਬਾ ਜੈ ਸਿੰਘ ਜੀ ਖਲਕੱਟ, ਜਿਨ੍ਹਾਂ ਨੂੰ ਇਸੇ ਹੀ ਦਰਖਤ ਦੇ ਨਾਲ, ਇਸੇ ਹੀ ਦਰਖਤ ਦੇ ਨਾਲ ਉਹਨਾਂ ਨੂੰ ਪੁੱਠਾ ਲਟਕਾਇਆ ਗਿਆ, ਦੱਸੋ ਸਾਰੀ ਗੱਲ।
ਇਹ ਤਾਂ ਜੀ ਵਾਹਿਗੁਰੂ ਜੀ, ਅਸੀਂ ਛੋਟੇ ਛੋਟੇ ਹੁੰਦੇ ਤੇ ਸਾਡੇ ਵਡਾਰੂ ਸੇਵਾ ਕਰਦੇ ਹੁੰਦੇ ਤੇ ਪਹਿਲਾਂ ਉਹ ਵਡਾਰੂ ਸੇਵਾ ਕਰਦੇ ਤੇ ਸਾਨੂੰ ਹੌਲੀ ਹੌਲੀ ਲਗਨ ਲੱਗੀ, ਅਸੀਂ ਉਹਦੇ ਲਵੇ ਲੱਗੇ।
ਜੀ।
92 ਚ ਫਿਰ ਸਾਨੂੰ ਉਹਨਾਂ ਨੇ ਸੇਵਾ ਸੌਂਪੀ।
ਜੀ।
ਸਾਨੂੰ ਸੰਗਤ ਨੇ ਪ੍ਰਧਾਨ ਦੇ ਰੂਪ ਚ ਰੱਖਿਆ।
ਹਾਏ ਹਾਏ।
ਸੰਗਤ ਮੂਹਰੇ, ਅਸੀਂ ਪਿੱਛੇ ਹੈ।
ਆਹਾ।
ਉਹ ਤੋਂ ਬਾਅਦ ਇੱਥੇ ਬਾਲਿਆਂ ਵਾਲੀ ਛੱਤ ਹੁੰਦੀ ਸੀ ਇੰਨੇ ਕੁ ਉੱਚੇ।
ਅੱਛਾ ਜੀ।
ਬਾਲਿਆਂ ਵਾਲੀ ਛੱਤ ਹੁੰਦੀ ਸੀ ਬਾਬਾ ਜੀ ਦੀ।
ਜੀ।
ਇੱਥੇ ਡੂੰਘਾ ਬਹੁਤ ਆ, ਪਾਣੀ ਆ ਕੇ ਜਿਹੜਾ ਬਾਬਾ ਜੀ ਦਾ ਸਥਾਨ ਆ, ਡੁੱਬ ਜਾਂਦਾ ਤਾ।
ਹਾਂ ਹਾਂ।
ਉਹ ਡੁੱਬਣ ਕਰਕੇ ਫਿਰ ਸੰਗਤ ਨੇ ਉਪਰਾਲਾ ਕਰਕੇ ਇਹ ਛੱਤ ਉੱਚੀ ਚੱਕੀ।
ਵਾਹ ਜੀ।
ਉਹ ਸਮਾਧਾਂ ਦੋ ਥੱਲੇ ਨੇ, ਉਹ ਜਿਹੜੀਆਂ ਮੈਂ ਜਿਹਦੀਆਂ ਗੱਲਾਂ ਕਰਦਾ, ਉਹ ਉਹਤੇ ਰੇਤਾ ਪਾ ਕੇ ਉੱਪਰ ਕਰੀਆਂ।
ਗੱਲਾਂ ਕਰਦਾ। ਜੀ।
ਕਰਕੇ ਉੱਪਰ ਫਿਰ ਸੰਗਤ ਦਾ ਰੂਪ ਜੀ, ਸਮੂਹ ਸੰਗਤ ਸੀ, ਉਹ ਕਹਿੰਦੇ ਥੜਾ ਸਾਹਿਬ ਬਣਾਓ ਜਿੱਥੇ ਸ਼ਾਸਤਰ ਸਜਾਓ ਆਪਾਂ, ਹਰੇਕ ਸਿੰਘ ਸ਼ਹੀਦ ਸੋ ਕੋਈ ਵੀ ਆ ਕੇ ਨਮਸਕਾਰ ਕਰੇ।
ਹਾਂ, ਜੀ ਜੀ।
ਉਹ
ਅੱਛਾ ਪ੍ਰਧਾਨ ਸਾਹਿਬ, ਇਹ ਵੀ ਦੱਸੋ, ਕਹਿੰਦੇ ਕਿ ਇਹ ਨੀਵੀਂ ਜਗ੍ਹਾ ਹੋਣ ਕਰਕੇ ਜਦੋਂ ਬਾਰਿਸ਼ ਪੈਂਦੀ ਸੀ ਤਾਂ ਉਹਦੇ ਵਿੱਚ ਪਾਣੀ ਭਰ ਜਾਂਦਾ ਸੀ। ਕਿਸੇ ਬੀਬੀ ਨੂੰ ਪਤਾ ਲੱਗਾ ਕਿ ਇੱਟ ਜਿਹੜੀ ਉਹ ਤਰ ਰਹੀ ਹੈ।
ਹਾਂ ਸਾਹਿਬ ਵੀ ਪਹਿਲਾਂ ਸ਼ੁਰੂ ਤੋਂ ਲੱਗਿਆ ਸਾਨੂੰ ਬਜ਼ੁਰਗਾਂ ਤੇ ਵੀ ਉਹਨਾਂ ਨੇ ਦੇਖਿਆ ਕੋਈ ਬੀਬੀ ਇੱਥੇ ਰਹੀ, ਕੱਚਾ ਪਟਿਆਲਾ ਰਸਤਾ ਹੁੰਦਾ ਤਾਂ ਇਹ।
ਜੀ, ਅੱਛਾ ਜੀ।
ਹੁਣ ਵੀ ਕੱਚਾ ਵਾਦਾ ਇੱਥੇ ਨੂੰ ਰਸਤਾ ਤਾਂ।
ਅੱਛਾ ਜੀ।
ਉਹ ਇੱਥੇ ਨੂੰ ਜਾ ਰਹੀ ਸੀ ਬੀਬੀ ਕਿਤੇ, ਉਹਨੇ ਦੇਖਿਆ ਪਾਣੀ ਭਰਿਆ ਵਾ ਤਾਂ ਪਾਣੀ ਦੇ ਵਿੱਚ ਇੱਟ ਤਰਦੀ ਤਰਦੀ ਬੋਹੜ ਦੇ ਜੜ ਚ ਆਈ, ਬੋਹੜ ਦੇ ਜੜ ਚ ਆਈ।
ਹਾਂ, ਹਾਏ, ਅੱਛਾ ਜੀ।
ਉਹ ਬੀਬੀ ਨੇ ਰੌਲਾ ਪਾਇਆ।
ਹਾਂ
ਫਿਰ ਇੱਕ ਬਰਿਆਮ ਸਿੰਘ ਦੇ ਨਾਂ ਦਾ ਫੌਜ ਚ ਗਿਆ ਵਾ ਤਾਂ।
ਹਾਂ ਹਾਂ ਜੀ ਜੀ।
ਉਹ ਗਿਆ ਵਾ ਤਾਂ ਫੌਜ ਦੇ ਵਿੱਚ, ਉਹਨੂੰ ਉੱਥੇ ਕੋਈ ਘੇਰਾ ਪੈ ਗਿਆ ਫੌਜ ਦੇ ਵਿੱਚ।
ਅੱਛਾ ਜੀ।
ਘੇਰਾ ਪੈਣ ਕਰਕੇ ਉਹਨੇ ਫਿਰ ਕਿਹਾ ਵੀ ਬਾਬਾ ਜੀ, ਅਸੀਂ ਤਾਂ ਤੇਰੇ ਦਰ ਦੇ ਸੇਵਕ ਹੈ, ਕਿਰਪਾ ਕਰੋ ਸਾਡੇ ਪਰ, ਮੈਨੂੰ ਘੇਰਾ ਪਾ ਕੱਢੋ ਕਿਸੇ ਤਰ੍ਹਾਂ, ਮੈਂ ਤੇਰੀ ਸਮਾਧ ਪੱਕੀ ਕਰਾਉਂ।
ਹਾਏ, ਹੂੰ, ਹਾਂ, ਅੱਛਾ ਜੀ।
ਉਹਨੇ ਆ ਕੇ ਫਿਰ ਇੰਨੀ ਕੁ ਦਾਇਰਾ ਸਮਾਧ ਦਾ ਪੱਕਾ ਕਰਾਇਆ।
ਹਾਂ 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 ਹਾਂ
ਉਹ ਸਮਾਧ ਦੇ ਵਿੱਚ ਫਿਰ ਹੌਲੀ ਹੌਲੀ ਸੰਗਤ ਨੂੰ ਪਤਾ ਲੱਗਾ, ਇੱਕ ਥੱਲੇ ਹੋ ਗਈ, ਇੱਕ ਉੱਤੇ ਉੱਪਰ ਫੇਰ ਹੋ ਗਈ, ਤੀਜੀ ਵਾਰ ਥੜਾ ਸਾਹਿਬ ਹੋਏ ਨੇ।
ਹਾਂ ਜੀ।
ਉਹਨਾਂ ਥੜਾ ਸਾਹਿਬ ਸੋਭਤ ਹੈ।
ਹਾਂ
ਇਹ ਦਰਬਾਰ ਸਾਹਿਬ ਹੈ ਜਿਹੜਾ ਪੂਰਾ ਸੰਗਤਾਂ ਦਾ, ਇੱਥੇ ਕੋਈ ਆਮਦਨ ਨਹੀਂ, ਕੋਈ ਉਗਰਾਹੀ ਨਹੀਂ ਕਿਤੇ ਜਾਂਦੇ, ਇਹ ਸੰਗਤ ਮਨ ਤਨ ਤੇ ਸੇਵਾ ਕਰ ਰਹੀ ਹੈ।
ਜੀ। ਹੂੰ ਹੂੰ ਜੀ।
ਹੁਣ ਇਹ 7, 8, 9 ਦੇ ਸਮਾਗਮ ਆ ਰਿਹਾ 272ਵਾਂ, ਇਹਦੇ ਵਿੱਚ ਤਾਂ ਦੁਨੀਆ ਨੇ ਬੇਅੰਤ ਦੁਨੀਆ ਆਉਣੀ ਹੈ, ਸਭ ਕੁਝ ਉਹਨਾਂ ਨੇ ਬਣਾਉਣਾ ਵੀ ਸਾਨੂੰ ਤਾਂ ਬੇਨਤੀ ਹੈ, ਦੇਖੋ ਇਹ ਬਾਬਾ ਜੀ ਦਾ ਅਸੀਂ ਪਿੰਡ ਦੇ ਲੋਕ, ਇਲਾਕੇ ਦੇ ਲੋਕ ਜਸ ਕਹਿ ਨਹੀਂ ਸਕਦੇ ਜਿੰਨੀ ਇਹਨਾਂ ਨੇ ਕੁਰਬਾਨੀ ਕਰੀ ਹੈ।
ਮਾਰਚ ਨੂੰ। ਹੂੰ, ਪਤਾ ਪਤਾ ਸਾਨੂੰ। ਜੀ ਜੀ ਜੀ। ਅੱਛਾ ਖਾਲਸਾ ਜੀ, ਇਹ ਵੀ ਦੱਸੋ ਕਿ ਇਹ ਉਹੀ ਦਰਖਤ ਹੈ ਨਾ ਜਿਸ ਦਰਖਤ ਦੇ ਨਾਲ ਸ਼ਹੀਦ ਬਾਬਾ ਜੈ ਸਿੰਘ ਖਲਕੱੱਟ ਜੀ ਨੂੰ ਪੁੱਠਾ ਲਟਕਾਇਆ ਗਿਆ?
ਅਤੇ ਸਾਡੇ ਬਜ਼ੁਰਗਾਂ ਦਾ ਟਾਹਲਾ ਦਿਖ ਰਿਹਾ ਉਹ ਕੱਟਿਆ ਵਾ, ਇੱਕ ਇੱਧਰਲੇ ਪਾਸੇ ਹੈ।
ਹਾਂ, ਕੱਟਿਆ। ਹਾਂਜੀ ਹਾਂਜੀ ਹਾਂਜੀ।
ਉਹ ਜਦੋਂ ਉਹਨਾਂ ਨੇ ਮਕਾਨ ਪਾਇਆ ਇੰਨੇ ਖੂੰਚੇ ਪਾ, ਉਹ ਜਦੋਂ ਇਹ ਕੱਟੇ ਤੇ ਕੱਟ ਕੇ ਨਾ ਫਿਰ ਉਹ ਉਸਾਰੀ ਕਰੀ।
ਹੂੰ, ਅੱਛਾ ਜੀ। ਹਾਂ ਹਾਂ
ਉਹ ਤੋਂ ਬਾਅਦ ਜਦੋਂ ਉਸਾਰੀ ਕਰਕੇ ਚੱਲਦਾ ਰਿਹਾ ਕੰਮ, ਸਾਨੂੰ ਉਹਨਾਂ ਦੱਸਿਆ ਵੀ ਸਾਨੂੰ ਵੀ ਕਹਿੰਦੇ ਹੁੰਦੇ ਵੀ ਸ਼ਹੀਦ ਬਾਬਾ ਜੈ ਸਿੰਘ ਜੀ ਹੈ ਖਲਕਟ, ਖਲਕਟ ਕਹਿ ਕੇ, ਖਲਕਟ ਕਹਿ ਕੇ ਮੱਥਾ ਟੇਕਦੇ ਹੁੰਦੇ।
ਜੀ। ਹੂੰ, ਹਾਂ
ਮਾਈ ਕਿਸੇ ਨੇ ਕੌਡੀਆਂ ਚੜ੍ਹਾਤੀਆਂ, ਕਿਸੇ ਨੇ ਨੂਨ ਚੜ੍ਹਾਤਾ, ਤੇ ਕਿੰਨੇ ਮਹਿਮਾਨ ਸੀਸ ਸਿੰਘ।
ਹਾਂ
ਇੱਧਰ ਆ ਜਾਓ ਖਾਲਸਾ ਜੀ, ਲਿਆਓ ਇੱਧਰ ਆ ਜਾਓ, ਆ ਜਾਓ, ਸੰਗਤ ਦੇ ਰੂਪ ਚ ਆ ਜਾਓ।
ਜੀ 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 ਜੀ।
ਰੇ ਇੰਨੀ ਸੰਗਤ ਦਾ ਪਿਆਰ ਦੇਖੋ, ਕਿੰਨੀ ਸੰਗਤ ਪਿਆਰ ਗੱਲ ਉਹ ਕਰਦੀ ਸੀ।
ਹਾਂਜੀ ਜੀ।
ਉਹ ਬਾਬਾ ਜੀ ਦੀ ਅਸੀਂ ਕਮਾਈ ਦਾ ਕੋਈ ਦੇਣ ਨਹੀਂ ਦੇ ਸਕਦੇ।
ਆਹਾ,
ਇੱਕ ਬੋਹੜ ਤੇ ਲਵੇ ਬਾਬਾ ਜੀ ਦਾ ਮਕਾਨ, ਇੱਕ ਭੋਰਾ ਵੀ ਦਰਜ ਨਹੀਂ ਇਹਨੇ ਦੇਈ, ਜਿਹੜਾ ਪਿਆਰ ਹੈ ਇਹਨਾਂ ਦਾ ਕੋਈ।
ਹਾਂ। ਅੱਛਾ, ਜਿਹੜੀ ਥੜਾ ਸਾਹਿਬ ਬਣਿਆ ਹੋਇਆ ਹੈ ਉਹ ਇਸ ਅੰਦਰ ਹੈ? ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਅੰਦਰ ਤੁਹਾਨੂੰ ਦਰਸ਼ਨ ਕਰਾਵਾਂਗੇ। ਹਾਂ, ਦਰਸ਼ਨ ਕਰਾਵਾਂਗੇ, ਦਰਸ਼ਨ ਕਰਾਵਾਂਗੇ ਤੁਹਾਨੂੰ।
ਦੋਸਤੋ, ਮੈਂ ਉਹ ਥੜਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗਾ।
ਹਾਂ,
ਉਹਨਾਂ ਦੇ ਸ਼ਾਸਤਰ ਰੱਖੇ ਹੋਏ ਨੇ, ਪੂਰਾ ਮਤਲਬ ਬਣਾਇਆ ਹੋਇਆ ਹੈ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ 3 ਵਾਰ ਮੈਨੂੰ ਇਹ ਕਵਰ ਕਰਨ ਦਾ ਮੌਕਾ ਮਿਲਿਆ। ਲੇਕਿਨ ਖਾਲਸਾ ਜੀ, ਇੱਕ ਗੱਲ ਜ਼ਰੂਰ ਹੈ ਕਿ ਅਰਦਾਸ ਦੇ ਵਿੱਚੋਂ ਜਿਨ੍ਹਾਂ ਪੁੱਠੀਆਂ ਖੱਲਾਂ ਲੁਹਾਈਆਂ ਸ਼ਬਦ ਕਿਉਂ ਕੱਟਿਆ ਗਿਆ ਸਰ?
ਇਹ ਦਾ ਸਭ ਸਾਨੂੰ ਮੈਂ ਤੁਹਾਨੂੰ ਦੱਸਣ ਲੱਗਿਆ, ਕੁਝ ਚਿਰ ਬਾਅਦ ਗੁਰਚਰਨ ਸਿੰਘ ਟੌਹੜਾ ਕਿੰਨੇ ਸਿੱਖ ਪੰਥ ਦੇ ਸਿੱਖ ਸੀ ਵੀ ਹੈ ਲੀਡਰ ਤੇ, ਉਹ ਜਦੋਂ ਕੱਟਿਆ ਗਿਆ ਅਸੀਂ ਨੇ ਪੁਕਾਰ ਕਰੀ ਫਿਰ ਸੰਗਤਾਂ ਨੇ ਵੀ ਐਸ ਗੁਟਕੇ ਦੇ ਵਿੱਚ ਕਿਉਂ ਤਾਂ ਐਸ ਵਿੱਚ ਕਿਉਂ ਕੱਟਿਆ ਗਿਆ?
ਜੀ ਜੀ। ਹਾਂ ਹਾਂ, ਹਾਏ,
ਚਾਰ ਪੰਜੇ ਤਖਤਾਂ ਨੂੰ ਆਪਾਂ ਨੇ ਫੋਟੋਆਂ ਦੋਆਂ ਦੀਆਂ ਸੋਭਤ ਕਰਕੇ ਦਈਆਂ ਹੋਈਆਂ ਨੇ, ਕੋਈ ਹਾਲੇ ਸੁਣਾਈ ਨਹੀਂ ਉਹਨਾਂ ਨੇ ਕਰੀ।
ਹਾਂ ਹਾਂ, ਨਹੀਂ,
ਕਹਿੰਦੇ ਉਹ ਕਹਿੰਦੇ ਨੇ ਜਵਾਬ ਨਹੀਂ ਦਿਆ, ਉਹ ਕਹਿੰਦੇ ਵੀ ਪੰਜੇ ਤਖਤਾਂ ਦੇ ਜਥੇਦਾਰ ਇਕੱਠੇ ਹੋਣਗੇ, ਫਿਰ ਇਹ ਗੱਲ ਦੀ ਸੋਧ ਕਰਨਗੇ।
ਹਾਂ ਹਾਂ, ਕਦੋਂ ਹੋਣੀ ਸੋਧ?
ਵੀ ਆਹ ਹਾਂ, ਉਹਨਾਂ ਦੇ ਆਪਾਂ ਨੂੰ ਦੇਵ ਨੇ ਬਾਬਾ ਜੀ ਵਿੱਚ ਕਿਉਂ ਬਾਬਾ ਜੀ ਦਾ ਖੱਲਾਂ ਲਹਾਈਆਂ, ਇਹ ਚ ਕਿਉਂ ਕੱਟਿਆ ਗਿਆ?
ਉਹ ਸੋਧ ਕਦੋਂ ਹੋਣੀ? ਹਾਂ, ਕੱਟਿਆ ਗਿਆ।
ਦੋ
ਅਸੀਂ ਵੀ ਬਚਪਨ ਤੋਂ ਖਾਲਸਾ ਜੀ ਸੁਣਦੇ ਆ ਰਹੇ ਹਾਂ, ਜਿਨ੍ਹਾਂ ਪੁੱਠੀਆਂ ਖੱਲਾਂ ਲੁਹਾਈਆਂ, ਬੰਦ ਬੰਦ ਕਟਵਾਏ, ਦੇਗਾਂ ਵਿੱਚ ਉਬਾਲੇ ਗਏ, ਉਹ ਸਾਰੀ ਅਰਦਾਸ ਜਿਹੜੀ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ।
ਆਪਣੇ ਕੋਲ ਗੁਟਕਾ ਸਾਹਿਬ ਸਾਂਭੇ ਪਏ ਨੇ ਜੀ ਉਹ।
ਸਾਂਭੇ ਪਏ ਨੇ।
ਹਾਂ, ਸਾਂਭੇ ਪਏ ਨੇ ਵੀ ਇਹਦੇ ਵਿੱਚ ਹੈ ਕਿ ਨਹੀਂ।
ਕੀ ਮੰਗ ਕੀ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਹੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਕੋਲੋਂ?
ਅਸੀਂ ਮੰਗ ਕਹਿੰਦੇ ਵੀ
ਕਿਉਂਕਿ ਆਪਾਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦੇ, ਉਹਨਾਂ ਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ।
ਹਾਂ, ਬੇਨਤੀ ਹਾਂ,
ਕਿਉਂ ਨਹੀਂ ਸਾਡੀ ਅਰਦਾਸ ਜਿਹੜੀ ਕਬੂਲ ਹੁੰਦੀ?
ਆਪਾਂ ਤਾਂ ਇਹੀ ਬੇਨਤੀ ਕਰ ਰਹੇ ਉਹਨਾਂ ਨੂੰ ਵੀ ਦੱਸੋ ਇਹਦੇ ਵਿੱਚ ਕਿਉਂ ਤਾਂ ਇਹ ਚੋਂ ਕਿਉਂ ਕੱਟਿਆ, ਕੀ ਕਾਰਨ ਕੱਟਿਆ ਗਿਆ, ਇਹਦੀ ਚਲਤ ਕਰੋ।
ਕਾਰਨ ਕੀ ਹੈ? ਔਰ ਇਸ ਖਾਸ ਕਰਕੇ ਇਸ ਬਾਬਾ ਜੈ ਸਿੰਘ ਖਲਕੱਟ ਜੀ ਦਾ ਇਤਿਹਾਸ ਵੀ ਜਿਸ ਤਰ੍ਹਾਂ ਆਉਣਾ ਚਾਹੀਦਾ ਖਾਲਸਾ ਜੀ ਦੁਨੀਆ ਦੇ ਵਿੱਚ, ਉਹ ਇਸ ਕਰਕੇ ਨਹੀਂ ਆਇਆ ਕਿ ਉਹ ਰਵਿਦਾਸੀਆ ਕੌਮ ਦੇ ਵਿੱਚੋਂ ਸੀ।
ਇਹ ਵੀ ਸੁਣਾਉਂਦੇ ਦੱਸੋ, ਪੰਜਵੇਂ ਪਾਤਸ਼ਾਹ ਜੀ ਪ੍ਰਕਾਸ਼ ਗੁਰਪੁਰਬ ਮਨਾ ਰਹੇ ਤੇ ਇੱਥੇ ਮਾਘ ਵਾਲੇ ਦਿਨ ਕੁੰਦਨ ਸਿੰਘ ਜੰਡੂ ਸਿੰਘ ਤੇ ਆਏ, ਜਿਹਨੇ ਇਤਿਹਾਸ ਖੋਜਿਆ, ਉਹ ਤਾਂ ਪ੍ਰੋਫੈਸਰ ਉਹ ਆ ਕੇ ਕਹਿੰਦਾ ਸਾਨੂੰ ਇਸੇ ਦਾਸ ਦੀ ਸੇਵਾ ਸੀ ਉਰੇ ਅਖੰਡ ਪਾਠ ਚੱਲ ਰਿਹਾ, ਤਾਂ ਪਹਿਲਾਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਇਆ, ਚਾਹ ਪਾਣੀ ਛਕਾਇਆ, ਫਿਰ ਉਹ ਕਹਿੰਦੇ ਵੀ ਆਹ ਗੱਲ ਹੈ।
ਜੀ ਹਾਂ, ਖੋਜਿਆ ਜੀ। ਹਾਂ
ਮਹਾਂ ਜੀ ਚਲੋ, ਮੈਂ ਵੇਲਾ ਆਪਣੇ ਮੈਂਬਰ ਇਕੱਠੇ ਕਰੇ, ਜਿੰਨਾ ਕਿ ਸਾਡੇ ਕੋਲ ਪ੍ਰਿੰਟ ਲਿਖਿਆ ਵਾ ਤਾਂ ਉਹਨਾਂ ਨੂੰ ਦਿਆ।
ਹਾਂ ਜੀ ਜੀ, ਹਾਂ,
ਉਹਨੇ ਫਿਰ ਅਣਗੌਲੇ ਸ਼ਹੀਦ ਐਡੀ ਕਿਤਾਬ ਤਿਆਰ ਕਰੀ, ਅਣਗੌਲੇ ਸ਼ਹੀਦ।
ਅਣਗੌਲੇ ਸ਼ਹੀਦ ਪੜ੍ਹੀ ਹੈ, ਪੜ੍ਹੀ ਹੈ ਜੀ ਜੀ ਜੀ।
ਉਹਦੇ ਵਿੱਚੋਂ ਫਿਰ ਉਹਨੂੰ ਪੁੱਛ ਕੇ ਅਸੀਂ ਕਿਹਾ ਵੀ ਬਾਬਾ ਜੀ ਇੰਨੀ ਆਪਾਂ 100 ਰੁਪਏ ਦੀ ਕਿਤਾਬ ਵੇਚ ਨਹੀਂ ਸਕਦੇ, ਇਹਦੇ ਚੋਂ ਬਾਬਾ ਜੀ ਦਾ ਲਾਈਨ ਕਢਾ ਲਈਏ। ਉਹ ਕਹਿੰਦੇ ਕਢਾ ਲਓ, ਹੁਣ ਆਪਾਂ ਫ੍ਰੀ ਸੇਵਾ ਕਰ ਰਹੇ ਹਾਂ, ਸੰਗਤ ਦੇ ਪਿਆਰ ਗੱਲ।
ਹਾਂ, ਕਰ ਰਹੇ ਹੋ। ਨਹੀਂ ਨਹੀਂ, ਬਹੁਤ ਅੱਛੀ ਗੱਲ ਹੈ।
ਹਾਂ ਹਾਂ
ਔਰ ਦੋਸਤੋ, ਮੈਨੂੰ ਜਥੇਦਾਰ ਜੀ ਨੇ ਪੂਰੀ ਡਿਟੇਲ ਵਿੱਚ ਦੱਸੀ ਹੈ ਔਰ ਮੇਰੇ ਨਾਲ ਕੁਛ ਇੱਕ ਵੀਰ ਵੀ ਜੁੜੇ ਨੇ। ਵੀਰ ਜੀ, ਕੀ ਨਾਮ ਹੈ ਆਪ ਜੀ?
ਰਵਿੰਦਰ ਸਿੰਘ।
ਰਵਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਹਰ ਸਾਲ ਹੀ ਆਉਂਦੇ ਹੋ ਜਾਂ ਨੇੜੇ ਹੀ ਆ ਪਟਿਆਲੇ ਆਪਣਾ ਤਾਂ ਨੇੜੇ ਹੀ?
ਹਾਂ, ਉਹਦੇ ਨਾਲ ਅਖੰਡ ਪਾਠ ਦਾ ਭੋਗ ਪਿਆ ਹੁਣ ਉਹਦਾ।
ਹਾਂ,
ਨਹੀਂ, ਅੱਜ ਅਖੰਡ ਪਾਠ ਦਾ ਸਾਹਿਬ ਦਾ ਭੋਗ ਸੀਗਾ, ਉਹਦੇ ਤੇ ਮੈਂ ਆਇਆ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਹੁਣ ਹਾਂਜੀ।
ਇਸ ਇਤਿਹਾਸ ਬਾਰੇ ਕੀ ਕੀ ਜੀ ਜੀ
ਇਹਦੇ ਵਿੱਚ ਮੈਂ ਥੋੜੀ ਜਿਹੀ ਹੋਰ ਗੱਲ ਹੁਣ ਇਹ ਨਾ, ਇਹ 3 ਤਰੀਕ ਜਿਹੜੀ ਲੰਗੀ ਆ ਪਹਿਲੇ ਮਹੀਨੇ ਦੀ, ਉਦੋਂ ਬਾਬਾ ਜੀ ਦੇ ਨਾਂ ਪਰ ਸੰਗਤਾਂ ਦੇ ਭਲੇ ਹੋਣ ਕਾਰਨ ਲੜੀ ਚੱਲ ਰਹੀ ਹੈ।
ਹਾਂ
ਦੋ ਅਖੰਡ ਪਾਠਾਂ ਦਾ ਭੋਗ ਪੈ ਜਾਂਦਾ, ਦੋ ਜਦੇ ਪ੍ਰਕਾਸ਼ ਹੋ ਜਾਂਦੇ ਨੇ।
ਹਾਂ ਹਾਂ,
ਇਹ 9 ਤਰੀਕ ਥਣੀ ਇਹ ਚੱਲ ਰਿਹਾ ਕੰਮ, ਇਹ ਮਹਾਰਾਜ ਦੀ ਕਿਰਪਾ ਹੈ, ਕੋਈ ਕਿਸੇ ਨੂੰ, ਹਾਂ, ਕੋਈ ਕਿਸੇ ਨੂੰ।
ਵਾਹ, ਉਹਨਾਂ ਬਿਲਕੁਲ ਬਿਲਕੁਲ। ਹਰਵਿੰਦਰ ਜੀ, ਕਿੰਨੇ ਕੁ ਸਾਲਾਂ ਤੋਂ ਆਉਂਦੇ ਹੋ ਤੁਸੀਂ ਇੱਥੇ?
ਮੈਂ ਅੱਜ ਪਹਿਲੀ ਵਾਰ ਆਇਆ ਜੀ, ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਮਹਿਸੂਸ ਕੀਤਾ ਜਾ ਕੇ?
ਬਹੁਤ ਵਧੀਆ ਮਹਿਸੂਸ ਕਰ ਰਿਹਾ। ਸ਼ਹੀਦ ਸਿੰਘਾਂ ਦਾ ਸਥਾਨ ਆ ਜੀ ਇਹ।
ਜੀ,
ਤੇ
ਸ਼ਹੀਦ ਬਾਬਾ ਜੈ ਸਿੰਘ ਖਲਕਟ
ਸ੍ਰੀ ਖਲਕੜ ਜੀ, ਸ਼ਹੀਦ ਬਾਬਾ ਜੈ ਸਿੰਘ ਜੀ
ਸ਼ਹੀਦ ਬਾਬਾ ਖਟਕਲ ਹਨਾ,
ਜੀ,
ਖਲਕਟ।
ਹਾਂ, ਖਲਕਟ, ਹਾਂ, ਬਲਕਿ ਬਹੁਤ ਵਧੀਆ ਲੱਗਿਆ, ਬਹੁਤ ਸ਼ਾਂਤੀ ਮਿਲਦੀ ਉਰੇ ਆ ਕੇ ਹਨਾ ਜੀ।
ਖਲਕਟ। ਪਰ ਦੇਖੋ, ਹੁਣ ਤੁਸੀਂ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਕਹਿੰਦੇ ਆ ਵੀ ਤੁਹਾਨੂੰ ਕਾਰਨ ਕੀ ਹੈ ਕਿ ਇਸ ਤਰ੍ਹਾਂ ਦੇ ਸ਼ਹੀਦਾਂ ਦਾ ਇਤਿਹਾਸ ਕਿਉਂ ਨਹੀਂ ਸਾਡੇ ਤੱਕ ਪਹੁੰਚਿਆ?
ਤੇ ਹਾਂਜੀ।
ਅਸੀਂ ਕਿਉਂ ਇਹਨਾਂ ਦੇ ਇਤਿਹਾਸ ਤੋਂ, ਇਹਨਾਂ ਦੀਆਂ ਕੁਰਬਾਨੀਆਂ ਤੋਂ ਵਾਂਝੇ ਆ? ਉਹਦੇ ਵਿੱਚ ਕੋਈ ਨਾ ਕੋਈ ਪਾਰਟੀ ਕੰਮ ਕਰਦੀ, ਕਿਸੇ ਦਾ ਕੁਝ ਦਿਮਾਗ ਕੰਮ ਕਰਦਾ ਸਰ?
ਨਹੀਂ, ਇਹਦੇ ਚ ਪਾਰਟੀ ਦਾ ਤਾਂ ਨਹੀਂ ਕਹਿ ਸਕਦੇ। ਅਸੀਂ ਵੀ ਲੋਕੀ ਜ਼ਿਆਦਾ ਜਾਣੂ ਨਹੀਂ ਹੋਏ, ਸਾਨੂੰ ਵੀ ਆਪਣੀ ਜਾਣਕਾਰੀ ਵਧਾਉਣੀ ਚਾਹੀਦੀ ਹੈ ਤੇ ਆਪਣੇ ਖੱਬੇ ਸੱਜੇ ਜਿਹੜੇ ਸ਼ਹੀਦੀ ਦੇ ਸਥਾਨ ਆ ਉਹਨਾਂ ਤੇ ਜਾਣਾ ਚਾਹੀਦਾ, ਜਾ ਕੇ ਹੀ ਬੰਦੇ ਨੂੰ ਪਤਾ ਲੱਗਦਾ ਹੈ ਜ਼ਿਆਦਾ ਤਾਂ।
ਜੀ, ਬਿਲਕੁਲ ਚਾਹੀਦੀ ਹੈ ਜੀ ਜੀ ਜੀ,
ਜੇ ਅਸੀਂ ਖੁਦ ਨਹੀਂ ਘਰੋਂ ਨਿਕਲਾਂਗੇ ਤਾਂ ਪਤਾ ਨਹੀਂ ਲੱਗੂਗਾ। ਅੱਜ ਜਿਵੇਂ ਮੇਰੇ ਦੋਸਤ ਦਾ ਜੋ ਉਹਨਾਂ ਨੇ ਅਖੰਡ ਪਾਠ ਸਾਹਿਬ ਕਰਵਾਇਆ ਸੀ ਹਨਾ, ਭੁਪਿੰਦਰ ਸਿੰਘ ਨੇ, ਤੇ ਮੈਂ ਉੱਥੇ ਦਰਸ਼ਨ ਦੇ ਲਈ ਆਇਆ ਤਾਂ ਮੈਂ ਖੁਦ ਪਹਿਲੀ ਵਾਰ ਦੇਖ ਕੇ ਹੈਰਾਨ ਰਹਿ ਗਿਆ ਕਿ ਮੈਂ ਇਸ ਸਥਾਨ ਤੋਂ ਕਿਵੇਂ ਵਾਂਝਾ ਰਹਿ ਗਿਆ, ਕਿਵੇਂ ਵਾਂਝਾ ਰਹਿ ਗਿਆ, ਇੰਨੇ ਲੰਬੇ ਸਮੇਂ ਤੋਂ ਕਿਉਂ ਨਹੀਂ ਉਰੇ ਦਰਸ਼ਨ ਕੀਤੇ।
ਪਤਾ ਨਹੀਂ, ਕੀ ਬਾਤ, ਵਾਂਝਾ ਰਹਿ ਗਿਆ। ਵੈਰੀ ਬਹੁਤ ਅੱਛਾ। ਔਰ ਖੁਦ ਪਟਿਆਲੇ ਦੇ ਵਿੱਚ ਹੋ ਤੁਸੀਂ, ਹੈ 7 ਕਿਲੋਮੀਟਰ ਦੀ ਦੂਰੀ ਤੇ ਇਤਿਹਾਸਿਕ ਪਿੰਡ ਹੈ।
ਖੁਦ ਪਟਿਆਲੇ ਦੇ ਰਹਿਣ ਵਾਲਾ ਦੇਖੋ ਮੈਂ ਫਿਰ ਵੀ ਬਿਲਕੁਲ ਜੀ ਬਿਲਕੁਲ, ਮੈਨੂੰ ਉਰੇ ਆ ਕੇ ਬਹੁਤ ਵਧੀਆ ਲੱਗਿਆ ਜੀ। ਮਤਲਬ ਕਿ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਹਰਵਿੰਦਰ ਜੀ, ਤੁਸੀਂ ਗੱਲਬਾਤ ਕੀਤੀ ਹੈ।
ਜਦੋਂ ਬਾਬਾ ਜੀ ਦੀ ਇਤਿਹਾਸ ਆ ਸੀ, 3 ਸਾਲ, ਕਈ 3 ਸਾਲ ਫਿਰੀ ਗਏ ਬਾਬਾ ਜੀ ਦੀ ਫੋਟੋ ਸੋਭਤ ਕਰਨ ਵਾਸਤੇ ਅਜਾਇਬ ਘਰ ਦੇ ਵਿੱਚ ਅੰਮ੍ਰਿਤਸਰ ਜਾਂਦੇ ਰਹੇ।
ਹੂੰ ਜੀ, ਹੂੰ
ਉੱਥੇ ਅਸੀਂ 3-4 ਵਾਰੀ ਗਏ ਇਕੱਠੇ ਹੋ ਕੇ।
ਹਾਂ
ਉਹ ਕਹਿੰਦੇ, ਇੱਕ ਨੌਜਵਾਨ ਮਿਲਿਆ, ਕਹਿੰਦਾ ਵੀ ਤੁਹਾਡੀ ਫੋਟੋ ਐ ਨਹੀਂ ਲੱਗਦੀ ਜਿਵੇਂ ਤੁਸੀਂ ਆ ਜਾਓ, ਤਾਂ ਤੁਹਾਡੀ ਸਟੋਰ 'ਚ ਰੱਖੀ ਪਈ ਹੈ।
ਹਾਂ,
ਅਸੀਂ ਕਿਹਾ ਵੀ ਹਾਂ ਕਿਵੇਂ ਲੱਗੂ, ਵਜ੍ਹਾ ਦੱਸੋ ਕੋਈ ਸਾਨੂੰ, ਰਸਤਾ ਦੱਸੋ।
ਹਾਂ, ਹੂੰ,
ਉਹ ਕਹਿੰਦਾ ਕੋਈ ਬੰਦਾ ਫੜੋ, ਬੰਦਾ ਫੜ ਕੇ ਉਹ ਲਵਾ ਸਕਦਾ, ਤੁਹਾਨੂੰ ਕਿਸੇ ਨੇ ਪੁੱਛਣਾ।
ਹਾਏ, ਹਾਂ,
ਅਸੀਂ ਜੀ ਫਿਰ ਬਡੂੰਗਰ ਸਾਹਿਬ ਕੋਲ ਜਾਂਦੇ ਰਹੇ 2-3 ਵਾਰੀ।
ਹੂੰ,
ਅਸੀਂ ਜਦੋਂ ਪ੍ਰਧਾਨ ਜਾਂਦੇ ਰਹੇ, ਉਹ ਸਾਡੇ ਕੋਲ ਪਿੱਠ ਕਰ ਲਏ ਗਏ।
ਹਾਂ,
ਫਿਰ ਆ ਕੇ ਬਾਬਾ ਜੀ ਨੂੰ ਬੇਨਤੀ ਕਰੇ ਕਿ ਬਾਬਾ ਜੀ ਕੋਈ ਸ਼ਨਾਖਤ ਨਹੀਂ ਹੁੰਦੀ। ਫਿਰ ਉਹ ਕਹਿੰਦਾ ਵੀ ਪੰਜੇ ਤਖਤਾਂ ਦੇ ਜਥੇਦਾਰ ਇਕੱਠੇ ਹੋਣਗੇ, ਫੋਟੋ ਤਾਂ ਸੋਭਤ ਹੋਊਗੀ, ਤੁਹਾਡਾ ਦਿਮਾਗ ਸਜੂ ਲੱਗੂਗਾ ਕਿ ਦੇਗ ਸਜੂਗੀ।
ਹੂੰ
ਐ ਥੋੜਾ ਵੀ ਐ ਟੰਗ ਲਾਂਗੇ ਫੋਟੋ। ਇਹ ਕਰਨੀ ਵਾਲੇ ਮਹਾਂਪੁਰਸ਼ ਨੇ, ਇਹ ਕਮਾਈਆਂ ਵਾਲੇ ਨੇ, ਇਹਦੇ ਅਸੀਂ ਕਰਤੀ ਜੀ।
ਹੂੰ, ਜੀ ਜੀ ਜੀ, ਕਰੋ ਫਿਰ, ਕਰੋ ਕਿ ਜੋ ਤੁਸੀਂ ਕਰਨਾ।
ਫਿਰ ਉਹਨਾਂ ਨੇ ਕਰੀ ਆ ਜੀ ਸੋਹਤ ਆ ਜਾਤੇ ਉਹਦੀ ਫੋਟੋ ਸੋਹ ਤੇ ਅੰਮ੍ਰਿਤਸਰ, ਇੱਥੇ ਆਪਣਾ ਸਾਰੇ ਹਜੂਰ ਸਾਹਿਬ, ਪਟਨਾ ਸਾਹਿਬ, ਫਿਰ ਅਸੀਂ ਫੋਟੋਆਂ ਲਾਉਣੀ, ਲਾਈਨ ਮਿਲ ਗਈ ਫਿਰ ਆਪਾਂ ਨੂੰ।
ਹਾਂ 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 ਜੀ। ਸੋ ਦੋਸਤੋ, ਸ਼ਹੀਦਾਂ ਦੀ ਵਾਕਈ ਵਾਕਈ ਇਸ ਤਰ੍ਹਾਂ ਇਹਨਾਂ ਦਾ ਇਤਿਹਾਸ ਜਿਹੜਾ ਹੈ ਆਉਣਾ ਚਾਹੀਦਾ। ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਹਰਦਿਆਲ ਸਿੰਘ ਹੈ ਜੀ।
ਹਰਦਿਆਲ ਜੀ, ਕਿੱਥੋਂ ਸੰਬੰਧਿਤ ਹੋ? ਪਿੰਡ ਬਾਰਨ ਤੋਂ ਹੀ ਹੋ?
ਨਾ ਜੀ ਨਾ, ਰਾਏਪੁਰ ਪਿੰਡ ਹੈ ਜੀ, ਬਹਾਦਰਗੜ੍ਹ ਦੇ ਨਾਲ ਜੀ।
ਅੱਛਾ ਜੀ, ਵਾਹ ਜੀ ਵਾਹ। ਕਿੰਨੇ ਸਾਲਾਂ ਤੋਂ ਇੱਥੇ ਗੁਰੂ ਘਰ ਚ ਆਉਂਦੇ ਹੋ?
ਹਾਂ, ਮੈਂ ਆਉਂਦੇ ਰਹਿੰਦੇ। ਜਿਹੜਾ ਦਾਸ ਦਾ ਭਰਾ ਹੈ ਜੀ ਹਰਦੇਵ ਸਿੰਘ, ਉਹ ਮੇਰਾ ਭਰਾ ਹੈ, ਹੈੱਡ ਗ੍ਰੰਥੀ ਹੈ ਜੀ ਇੱਥੇ ਦਾ।
ਹਾਂਜੀ, ਅੱਛਾ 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 ਅੱਛਾ
ਹਾਂਜੀ, ਇੱਕ ਬੇਨਤੀ ਕਰਦਾ ਤੁਹਾਨੂੰ ਸੁਣਾਉਣ ਦੀ ਦਾਸ।
ਜੀ
ਦਾਸ ਦਾ ਇੱਕ ਮੁੰਡਾ ਯੂਨੀਵਰਸਿਟੀ ਪੱਕਾ ਕਲਰਕ ਲੱਗਿਆ ਹੋਇਆ, ਉਹਦੇ 12.5 ਸਾਲ ਹੋ ਗਏ ਵਿਆਹ ਨੂੰ, ਬੱਚਾ ਨਹੀਂ ਹੁੰਦਾ ਸੀ।
ਜੀ, ਅੱਛਾ ਜੀ,
ਫਿਰ ਦਾਸ ਨੇ ਬੇਨਤੀ ਕਰੀ ਭਰਾ ਨੂੰ ਵੀ ਅਰਦਾਸ ਕਰ ਇੱਥੇ ਬਾਬਾ ਜੀ ਦੇ ਸਥਾਨ ਤੇ।
ਘਰ ਇੱਥੇ, ਹਾਏ ਰੱਬ,
ਉਹਨਾਂ ਨੇ 1.5 ਸਾਲ ਹੋ ਗਏ ਅਰਦਾਸ ਕੀਤੀ, ਹੁਣ ਉਹ ਬੱਚਾ 9 ਮਹੀਨੇ ਦਾ ਹੋ ਚੁੱਕਾ ਜੀ, ਪੋਤਾ ਮੇਰਾ।
ਹਾਂ, ਕਿਆ ਬਾਤ, ਹਾਏ ਹਾਏ,
ਉਸ ਨੂੰ ਅੱਜ ਅਖੰਡ ਪਾਠ ਦਾ ਭੋਗ ਪਿਆ ਜੀ, ਅੱਜ ਪਰਸੋਂ ਦਾ ਅਖੰਡ ਪਾਠ ਸ਼ੁਕਰਾਨਾ ਕਰਨ ਆਇਆ ਜੀ।
ਸ਼ੁਕਰਾਨਾ ਕਰਨ ਆਏ ਹੋ, ਹਾਏ ਹਾਏ ਹਾਏ
ਅੱਜ ਦਾ ਸ਼ੁਕਰਾਨਾ ਬਾਬਾ ਜੀ ਦੀ ਕਿਰਪਾ ਨਾਲ, ਇਹਨਾਂ ਦੀ ਕਿਰਪਾ ਨਾਲ ਹੀ ਹੋਇਆ ਸੀ ਜੀ।
ਜੀ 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 ਜੀ।
ਹਾਂਜੀ, ਉਹ ਸ਼ੁਕਰਾਨਾ ਕਰਨ ਵਾਸਤੇ ਅੱਜ ਅਸੀਂ ਆਏ ਹਾਂ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਗੱਲਬਾਤ ਕੀਤੀ ਹੈ ਔਰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਸੱਚੇ ਦਿਲੋਂ ਅਰਦਾਸ ਕੀਤੀ ਜਾਵੇ, ਬੇਅਰਥ ਨਹੀਂ ਜਾਂਦੀ।
ਹਾਂ ਜੀ, ਹਾਂ, ਹਾਂ ਜੀ,
ਔਰ ਉਸ ਨੂੰ ਭਾਗ ਲੱਗਦੇ ਹੀ ਲੱਗਦੇ ਨੇ।
ਲੱਗਦੇ ਲੱਗਦੇ।
ਔਰ ਅੱਜ ਤੁਸੀਂ ਪਰਿਵਾਰ ਦੇ ਨਾਲ ਗੁਰੂ ਘਰ ਵਿੱਚ ਆਏ ਹੋ।
ਹਾਂਜੀ।
ਸੋ ਦੋਸਤੋ, ਇਹ ਮੈਂ ਜਿਵੇਂ ਸ਼ੁਰੂ ਚ ਦੱਸਿਆ ਹੈ ਕਿ ਸੱਚੇ ਦਿਲੋਂ ਜਦੋਂ ਆਪਾਂ ਨਤਮਸਤਕ ਹੁੰਦੇ ਆ ਬਾਬਾ ਜੈ ਸਿੰਘ ਖਲਕੱੱਟ ਜੀ ਦੇ ਦਰਬਾਰ ਦੇ ਵਿੱਚ, ਉਹਨਾਂ ਨੂੰ ਅੰਗ ਸੰਗ ਰੱਖ ਕੇ ਅਸੀਂ ਅਰਦਾਸ ਕਰਦੇ ਆ, ਉਹ ਤਾਂ ਸੈਕਿੰਡ ਤੱਕ ਨਹੀਂ ਲਾਉਂਦੇ। ਕਮੀਆਂ ਤਾਂ ਸਾਡੀਆਂ ਹੀ ਹੁੰਦੀਆਂ ਨੇ ਜੀ। ਆ ਜਾਓ।
ਹੋਰ ਵੀ ਬੜੀ ਗੱਲ ਹੈ ਇੱਥੇ ਝਿੰਡਿਆਂ ਵਾਲੇ ਬਾਬਾ ਜੀ ਨੇ ਪਹਿਲੀ ਵਾਰ ਦੀਵਾਨ ਲਾਇਆ ਤਾ।
ਜੀ। ਅੱਛਾ ਜੀ।
ਕੋਈ ਹਿਸਾਬ ਨਹੀਂ ਹੈਗਾ, ਦੁਨੀਆ ਇੰਨੀ ਜੁੜੀ ਇੱਥੇ, ਬਹੁਤ ਜੁੜੀ ਉੱਥੇ ਫਿਰ ਉਹਨਾਂ ਨੇ ਦੀਵਾਨ ਦੇ ਵਿੱਚ ਕਿਹਾ ਤਾ, ਕਹਿੰਦਾ ਉਹ ਸੇਵਾ ਸਿੰਘ ਸਿੱਧੋ, ਇਹ ਸਿੱਧਾਂ ਦੇ ਕੋਲ ਪਖੰਡ ਨਹੀਂ ਚੱਲੂਗਾ ਕੋਈ, ਸੱਚੀ ਸੁੱਚੀ ਸੁਣਨਗੇ, ਕਿਸੇ ਦਾ ਵਿਚੋਲਾ ਨਹੀਂ ਇੱਥੇ ਕਰਨਾ, ਤਾਂ ਸਿੱਧੀ ਅਰਦਾਸ ਕਰੋ, ਮਹਾਰਾਜ ਸੁਣਦੇ ਨੇ, ਐ ਡਾਇਰੈਕਟ ਸੁਣਦੇ ਨੇ।
ਜੀ।
ਐਡੀ ਪਾਤਸ਼ਾਹੀ ਕਿੱਥੋਂ ਮਿਲ ਜੂ?
ਮਿਲ ਜੂ।
ਅਸੀਂ ਤਾਂ ਕਹਿੰਦੇ ਵੀ ਧੰਨ ਹੈ ਅਸੀਂ ਇਹ ਧਰਤੀ ਦੇ ਜਿਹੜੇ ਕਰਮ ਵਾਲੇ ਆ, ਜਿਹੜੇ ਇੱਥੇ ਸੇਵਾ ਕਰ ਰਹੇ ਆ, ਬਹੁਤ ਵੱਡੇ ਕਰਮ ਵਾਲੇ ਆ ਅਸੀਂ।
ਸਹੀ ਗੱਲ। ਸੋ ਅਸੀਂ ਹੋਰ ਵੀ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।